ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਫਲਿੱਪਕਾਰਟ ਵਿੱਚ ਐਮਾਜ਼ੋਨ ਨਵੀਂ ਆਈਫੋਨ ਸਤਾਰਾਂ ਸੀਰੀਜ਼ ਦੇ ਲਾਂਚ ਤੋਂ ਪਹਿਲਾਂ ਜਾਣੋ ਕਿੱਥੇ ਮਿਲ ਰਿਹਾ ਸਸਤਾ ਆਈਫੋਨ ਸੋਲਾਂ। ਐਪਲ ਨੇ ਹਾਲ ਹੀ ਵਿੱਚ ਐਲਾਨ ਕੀਤਾ ਹੈ ਕਿ ਉਹ ਨੌਂ ਸਤੰਬਰ ਨੂੰ ਆਪਣਾ ਅਗਲਾ ਮੈਗਾ ਇਵੈਂਟ ਕਰੇਗਾ, ਜਿਸ ਵਿੱਚ ਨਵੀਂ ਆਈਫੋਨ ਸਤਾਰਾਂ ਸੀਰੀਜ਼ ਲਾਂਚ ਹੋਣ ਦੀ ਉਮੀਦ ਹੈ। ਇਸ ਸੀਰੀਜ਼ ਦੇ ਤਹਿਤ ਚਾਰ ਨਵੇਂ ਆਈਫੋਨ ਵੀ ਲਾਂਚ ਕੀਤੇ ਜਾ ਸਕਦੇ ਹਨ, ਜਿਸ ਵਿੱਚ ਇਸ ਵਾਰ ਇੱਕ ਬਿਲਕੁਲ ਨਵਾਂ ਆਈਫੋਨ ਸਤਾਰਾਂ ਏਅਰ ਵੀ ਲਾਂਚ ਕੀਤਾ ਜਾ ਸਕਦਾ ਹੈ। ਹਾਲਾਂਕਿ ਇਸ ਨਵੀਂ ਸੀਰੀਜ਼ ਦੇ ਲਾਂਚ ਤੋਂ ਪਹਿਲਾਂ ਹੀ ਆਈਫੋਨ ਸੋਲਾਂ ਤੇ ਜ਼ਬਰਦਸਤ ਛੋਟ ਦੀਆਂ ਪੇਸ਼ਕਸ਼ਾਂ ਦੇਖਣ ਨੂੰ ਮਿਲ ਰਹੀਆਂ ਹਨ। ਈ-ਕਾਮਰਸ ਪਲੇਟਫਾਰਮ ਫਲਿੱਪਕਾਰਟ ਅਤੇ ਐਮਾਜ਼ੋਨ ਵਿੱਚ ਇਸ ਫੋਨ ਤੇ ਜ਼ਬਰਦਸਤ ਛੋਟ ਦੇ ਰਹੇ ਹਨ, ਜਿੱਥੇ ਤੁਸੀਂ ਇਸ ਫੋਨ ਨੂੰ ਬਹੁਤ ਸਸਤੇ ਵਿੱਚ ਖਰੀਦ ਸਕਦੇ ਹੋ। ਇੰਨਾ ਹੀ ਨਹੀਂ, ਇਹ ਦੋਵੇਂ ਪਲੇਟਫਾਰਮ ਜ਼ਬਰਦਸਤ ਬੈਂਕ ਆਫਰ ਵੀ ਦੇ ਰਹੇ ਹਨ, ਜਿਸ ਤੋਂ ਬਾਅਦ ਇਸ ਫੋਨ ਦੀ ਕੀਮਤ ਹੋਰ ਵੀ ਘੱਟ ਹੋ ਜਾਂਦੀ ਹੈ। ਪਰ ਸਵਾਲ ਇਹ ਹੈ ਕਿ ਇਹ ਫੋਨ ਦੋਵਾਂ ਪਲੇਟਫਾਰਮਾਂ ਵਿੱਚੋਂ ਕਿਸ ਤੇ ਸਭ ਤੋਂ ਘੱਟ ਕੀਮਤ ਤੇ ਉਪਲਬਧ ਹੈ, ਤਾਂ ਆਓ ਅੱਜ ਇਸ ਬਾਰੇ ਜਾਣਦੇ ਹਾਂ। ਐਪਲ ਨੇ ਪਿਛਲੇ ਸਾਲ ਇਸ ਸ਼ਾਨਦਾਰ ਆਈਫੋਨ ਨੂੰ ਲਗਭਗ ਅੱਸੀ ਹਜ਼ਾਰ ਰੁਪਏ ਦੀ ਕੀਮਤ ਦੀ ਰੇਂਜ ਵਿੱਚ ਲਾਂਚ ਕੀਤਾ ਸੀ, ਪਰ ਹੁਣ ਫਲਿੱਪਕਾਰਟ ਵਿੱਚ ਫਲਿੱਪਕਾਰਟ ਇਸ ਨੂੰ ਫੋਨ ਇਸ ਫੋਨ ਨੂੰ ਸਿਰਫ ਇਕਹੱਤਰ ਹਜ਼ਾਰ ਤਿੰਨ ਸੌ ਨੜਿਨਵੇਂ ਵਿੱਚ ਖਰੀਦਣ ਦਾ ਇੱਕ ਵਧੀਆ ਮੌਕਾ ਦੇ ਰਿਹਾ ਹੈ, ਯਾਨੀ ਕਿ ਤੁਹਾਨੂੰ ਫੋਨ ਤੇ ਲਾਂਚ ਕੀਮਤ ਤੋਂ ਸਿੱਧਾ ਅੱਠ ਪਚਾਸੀ ਸੌ ਇੱਕ ਦੀ ਛੋਟ ਮਿਲ ਰਹੀ ਹੈ। ਇੰਨਾ ਹੀ ਨਹੀਂ, ਫਲਿੱਪਕਾਰਟ ਇਸ ਫੋਨ ਤੇ ਇੱਕ ਵਿਸ਼ੇਸ਼ ਬੈਂਕ ਆਫਰ ਵੀ ਦੇ ਰਹੀ ਹੈ, ਜਿੱਥੇ ਤੁਸੀਂ H D F C bank credit card ਨਾਲ ਪੰਦਰਾਂ ਸੌ ਦੀ ਛੋਟ ਪ੍ਰਾਪਤ ਕਰ ਸਕਦੇ ਹੋ। ਦੂਜੇ ਪਾਸੇ ਐਮਾਜ਼ੋਨ ਇਸ ਨੂੰ ਬਿਨਾਂ ਕਿਸੇ ਬੈਂਕ ਆਫਰ ਦੇ ਉਣਹੱਤਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਵਿੱਚ ਖਰੀਦਣ ਦਾ ਮੌਕਾ ਦੇ ਰਹੀ ਹੈ। ਐਮਾਜ਼ੋਨ ਇਸ ਫੋਨ ਨੂੰ ਬਹੁਤ ਸਸਤੀ ਕੀਮਤ ਤੇ ਖਰੀਦਣ ਦਾ ਮੌਕਾ ਦੇ ਰਹੀ ਹੈ। ਇਸ ਦੇ ਨਾਲ ਐਮਾਜ਼ੋਨ ਦੋ ਹਜ਼ਾਰ ਨੜਿਨਵੇਂ ਰੁਪਏ ਦਾ Amazon app Amazon Pay I C I C bank bank credit card offer ਵੀ ਦੇ ਰਿਹਾ ਹੈ, ਤਾਂ ਜੋ ਤੁਸੀਂ ਇਸ ਨੂੰ ਹੋਰ ਵੀ ਸਸਤਾ ਖਰੀਦ ਸਕਦੇ ਹੋ। ਦਰਅਸਲ ਇਹ ਪੇਸ਼ਕਸ਼ ਫੋਨ ਦੇ ਬਾਰਾਂ ਇੱਕ ਸੌ ਅਠਾਈ ਜੀਬੀ ਸਟੋਰੇਜ ਵੇਰੀਐਂਟ ਤੇ ਉਪਲਬਧ ਹੈ। ਇਸ ਵਿੱਚ ਛੇ ਪੁਆਇੰਟ ਇੱਕ inch super retina X R D display ਹੈ। ਕੈਮਰੇ ਦੀ ਗੱਲ ਕਰੀਏ ਤਾਂ ਡਿਵਾਈਸ ਦੇ ਪਿਛਲੇ ਪਾਸੇ ਇੱਕ ਡਿਊਲ ਕੈਮਰਾ ਹੈ, ਜਿੱਥੇ ਇੱਕ ਅਠਤਾਲੀ ਐਮਪੀ ਪ੍ਰਾਇਮਰੀ ਅਤੇ ਬਾਰਾਂ ਐਮਪੀ ਸੈਕੰਡਰੀ ਕੈਮਰਾ ਹੈ। ਫਰੰਟ ਸਾਈਡ ਤੇ ਫੋਨ ਵਿੱਚ ਬਾਰਾਂ ਐਮਪੀ ਦਾ ਫਰੰਟ ਕੈਮਰਾ ਹੈ। ਨਾਲ ਹੀ ਫੋਨ ਵਿੱਚ ਇੱਕ ਸ਼ਕਤੀਸ਼ਾਲੀ ਏ ਅਠਾਰਾਂ ਚਿਪਸੈਟ ਹੈ, ਜੋ ਕਿ ਇੱਕ ਛੇ ਕੋਰ ਪ੍ਰੋਸੈਸਰ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।